ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ ਫਰਜ਼ ਬਣਦਾ ਤੁਹਾਡਾ। ਅੱਜ ਦੀ ਵਿਜ਼ਿਟ ਪਿੰਡ ਰਾਮੂਵਾਲ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ, ਬਾਈ ਭੁਪਿੰਦਰ ਸਿੰਘ ਜੀ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਵਧੇਰੇ ਜਾਣਕਾਰੀ ਲੈ ਕੇ ਦਿੰਦੇ ਹਾਂ, ਐਂਡ ਤੱਕ ਬਣੇ ਰਹੋ। ਧੰਨਵਾਦ ਸਾਰੇ ਵੀਰਾਂ ਦਾ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜਾਏ, ਕੋਈ ਆਪਣੀ ਖਰੀਦਦਾਰੀ ਕਰ ਸਕੇ ਜੀ। ਤੇ ਆਓ ਕਰੀਏ ਜਾਣਕਾਰੀ ਸਾਂਝੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਆ?
ਵਧੀਆ, ਠੀਕ ਜੀ।
ਵਧੀਆ ਵਧੀਆ, ਠੀਕ ਠਾਕ ਆ?
ਹੋਰ ਸੁਣਾਓ?
ਵਧੀਆ ਸਭ ਠੀਕ ਠਾਕ।
ਵਧੀਆ। ਐਡਰੈਸ ਕਰੀਏ ਨੋਟ?
ਐਡਰੈਸ ਆਪਣਾ ਨਾਮ ਭੁਪਿੰਦਰ ਸਿੰਘ, ਪਿੰਡ ਰਾਮੂਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹੂੰ ਜ਼ਿਲ੍ਹਾ, Mobile number?
Mobile number ਪਚਾਨਵੇਂ ਤਿੰਨ ਸੌ ਸੱਤ ਉਨਾਸੀ ਤਿੰਨ ਵੀਹ।
ਠੀਕ ਹੈ ਜੀ। ਅੱਜ ਨੀਲੀ ਰਾਵੀ ਆ ਗਈ ਹੈ ਨਾ?
ਆ ਨੀਲੀ ਰਾਵੀ।
ਵਾਹ ਜੀ ਵਾਹ, ਬਹੁਤ ਸੋਹਣੀ ਝੋਟੀ ਹੈ। ਥਣ ਬੜੇ ਸੋਹਣੇ ਲੱਗੇ ਕੱਲੇ ਕੱਲੇ।
ਆ ਥਾਂ ਚਵਾਈ ਵੀ ਚੰਗੀ ਆ।
ਅੱਛਾ, ਸਾਰੀਆਂ ਨਿਸ਼ਾਨੀਆਂ ਕਰਦੀ ਕਵਰ ਹਨਾ?
ਆ ਸਾਰੀਆਂ ਕਰਦੀ, ਚਾਰੇ ਪੈਰ ਧੋਤੇ, ਮੁੱਛ ਬੱਗੀ ਆ, ਅੱਖਾਂ ਬਿੱਲੀਆਂ।
ਹੂੰ ਵਾਹ, ਮਿਲਕ ਵੈਨ ਵੀ ਸੱਜਣ ਵੇਖੋ ਪੂਰੀ ਆ, ਠੀਕ ਆ। ਸਾਰੇ ਨਿਸ਼ਾਨ ਹੀ ਪ੍ਰੋਪਰ ਹੈਗੇ ਆ। ਅੱਖ ਵੀ ਬਿੱਲੀ ਮਣਕੀ ਆ। ਇੱਕ ਚੀਜ਼ ਦਾ ਕੱਟ ਜਿਹੜਾ ਉਹ ਥੋੜਾ ਜਿਹਾ ਰਹਿ ਗਿਆ, ਬਾਕੀ ਪਿੱਛੇ ਵੀ ਨਿਸ਼ਾਨੀਆਂ ਕਵਰ ਕਰਦੀ, ਤੂੰ ਤੇ ਵੀ ਤੇ ਪੂਛ ਵੀ ਸਾਰੀ ਓਕੇ ਰਿਪੋਰਟ ਆ। ਤੇ ਬਹਾਨੇ ਦੇ ਵੀ ਡੱਬ ਡੁੱਬ ਸਾਰੇ ਹੈਗੇ ਸੱਜਣੋ, ਕੋਈ ਵੀ ਨਿਸ਼ਾਨੀ ਜਿਹੜੀ ਨਹੀਂ ਰਹਿ ਗਈ। ਥੱਲੇ ਜਿਹੜਾ ਠੋਡੀ ਦੇ ਵੀ ਨਿਸ਼ਾਨ ਪ੍ਰੋਪਰ ਹੈਗਾ, ਠੀਕ ਹੈ। ਨੀਲੀ ਰਾਵੀ ਚ ਆ ਗਈ। ਤੇ ਪੱਕਾ ਦੁੱਧ ਕਿੰਨਾ ਬਾਈ ਜੀ?
ਇਹ ਸੰਧੂ ਸਾਹਿਬ ਛੇ ਕਿਲੋ ਦੁੱਧ ਦੇ ਥੱਲੇ ਪੱਕਾ, ਤੇ ਛੇ ਮਹੀਨੇ ਦੀ ਗੱਭਣ ਆ।
ਪੱਕਾ ਛੇ ਕਿਲੋ ਦੁੱਧ ਤੇ ਛੇ ਮਹੀਨਿਆਂ ਦੀ।
ਤੇ ਜਿਹੜਾ ਮਰਜ਼ੀ ਕੋਈ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਲੇ, ਤੇ ਚਵਾਈ ਇੱਕ ਨੰਬਰ ਦੀ ਹੋਊਗੀ।
ਚੈੱਕ ਕਰਾ ਲੈ। ਠੀਕ ਆ।
ਇੱਕ ਟਾਈਮ ਟੀਕਾ ਲੈਂਦੀ ਆ ਤੇ ਇੱਕ ਟਾਈਮ ਉਤਰਾ ਮਿਲਦੀ ਪਹਾੜੇ ਤੇ।
ਇੱਕ ਟਾਈਮ ਪਹਾੜੇ ਤੇ, ਇੱਕ ਟਾਈਮ ਚਾਰ ਤੇ ਆ ਗਿਆ ਨਾ।
ਇੱਕ ਟਾਈਮ ਟੀਕਾ ਲੈਂਦੀ ਆ, ਟੀਕੇ ਦੇ ਵੀ ਬਾਲਟੀ ਰੱਖ ਕੇ ਚੋਲੀ ਦੀ ਆ।
ਅੱਛਾ,
ਇਹ ਨਹੀਂ ਮਗਲੇ ਤੈਨੂੰ ਮੰਗਾ ਮਾੜਾ ਲਾ ਕੇ ਤੇ ਬਾਲਟੀ ਰੱਖ ਕੇ ਚੋਈ ਦੀ ਆ।
ਲੱਤਾਂ ਛੜਾਣੀ ਓਕੇ ਆ ਨਾ?
ਨਾ ਨਾ, ਅੱਗੇ ਅੱਗੇ ਵੰਡ ਸੁੱਟ ਕੇ ਜਿਸ ਤਰ੍ਹਾਂ ਮਰਜ਼ੀ ਚੋਲੋਗੀ।
ਚਲੋ ਜੀ, ਤੋਰਾ ਕਰਾ ਦਈਏ ਚੈੱਕ ਆਣਾ ਖੋਲ ਕੇ। ਛੇ ਮਹੀਨਿਆਂ ਦੀ ਗੱਭਣ ਚੈੱਕ ਪਾ ਸੱਜਣੋ ਤੇ ਛੇ ਕਿਲੋ ਹੀ ਦੁੱਧ ਆ। ਮਿਲਦੀ ਇੱਕ ਟਾਈਮ ਚਾੜ ਤੇ ਤੇ ਇੱਕ ਟਾਈਮ ਟੀਕੇ ਤੇ ਆ। ਸੂਆ ਕਿੰਨਵਾਂ ਲਾ ਲਈਏ ਜੀ?
ਸੂਏ ਤੀਜੇ ਸੂਏ ਸੂਗੀ ਗਾਣ।
ਤੀਜੇ ਸੂਣਾ, ਦੂਸਰਾ ਸੂਆ ਸੂਈ ਚੁੱਕੀ ਆ, ਠੀਕ ਹੈ ਜੀ। ਸੱਜਣੋ ਤੀਸਰੇ ਸੂਏ ਲਈ ਗਾਂ ਗੱਭ ਆ ਛੇ ਮਹੀਨਿਆਂ ਦੀ। ਤੇ ਤੋਰਾ ਤਾਰਾ ਚੰਗਾ, ਕੱਦ ਬੁੱਤ ਪੂਰਾ ਵੱਡਾ, ਵੱਡੀ ਆ, ਵਜਨਦਾਰ ਆ, ਛੋਟੀ ਨਹੀਂ ਆ। ਲਓ ਜੀ, ਬਹੁਤ ਸੋਹਣੀ ਝੋਟੀ ਆ। ਉਧਰ ਨੂੰ ਲੈ ਜਾਓ ਜੀ। ਲਓ ਜੀ ਸੱਜਣੋ, ਤੀਸਰੇ ਸੂਏ ਲਈ ਗਾਂ ਰੈਡੀ ਆ। ਡਬਲ ਫਾਇਦੇ ਹੋ ਗਏ ਆ। ਤੇ ਕੀਮਤ ਕਿੰਨੀ ਕਰ ਦਈਏ ਜੀ?
ਇਹਦੀ ਮੁੱਲ ਤੇ ਭਾਵੇਂ ਪਝੱਤਰ ਕਰ ਲਈਏ, ਸੱਤਰ ਦੀ ਦੇ ਦਾਂਗੇ।
ਅੱਛਾ, ਉਹ ਚ ਪਿਆਰ ਮੁਹੱਬਤ
ਕਰ ਦਾਂਗੇ, ਜਿੰਨਾ ਤੁਸੀਂ ਆਖੋ ਕਰ ਦਾਂਗੇ,
ਪੰਜ ਦਾ ਕਰ ਦਈਏ,
ਕਰ ਦਾਂਗੇ।
ਪੈਂਹਠ ਦੀ ਜੈਸਨ ਹੋਈ।
ਇਹਦੋਂ ਨਾ ਕੋਈ ਘੱਟ ਆਖੇ ਹੁਣ, ਪੈਂਹਠ ਤੋਂ ਘੱਟ।
ਅੱਛਾ,
ਇਹੋ ਜਿਹੀਆਂ ਮੱਝਾਂ ਨੇ ਪੰਜਾਹ ਪਚਵੰਜਾ ਹਜ਼ਾਰ ਦੀਆਂ ਤਾਂ ਉਤਰਾਂ ਹੀ ਹੋਈਆਂ ਪਈਆਂ। ਇਹ ਛੇ ਮਹੀਨੇ ਦੇ ਗੱਭਣ ਔਰ ਤਿੱਖ ਸੂਪਣਾ ਫੇਰ ਇਹਨੇ।
ਵਾਹ ਜੀ ਵਾਹ। ਸੱਜਣੋ, ਪੈਂਹਠ ਹਜ਼ਾਰ ਦੀ ਜੈਸਨ ਉਹ ਕਰਤੀ ਆ। ਛੇ ਕਿਲੋ ਦੁੱਧ ਆ, ਛੇ ਮਹੀਨਿਆਂ ਦੀ ਆਸ ਤੇ ਨੇ। ਤੇ
ਇਹ ਸਮਝ ਨੀਲੀ ਦੀਆਂ ਦੋਵਾਂ ਤਿੰਨਾਂ ਮਹੀਨੇ ਦੇ ਕੱਟੀਆਂ ਦਾ ਲੋਕ ਪੈਂਤੀ ਪੈਂਤੀ ਹਜ਼ਾਰ ਮੰਗੀ ਜਾਂਦੇ ਆ, ਇਹ ਫਿਰ ਮੱਝ ਆ ਵੀ।
ਠੀਕ ਆ, ਦੂਜੇ ਬੰਨੇ ਘੁਮਾ ਦਈਏ, ਇਧਰੋਂ ਲਾ ਦਈਏ ਮਾੜੀ ਜੀ। ਲਓ ਜੀ, ਕੱਦ ਵਜਨ ਫੁੱਲ ਵੱਡਾ ਨਾ, ਵੱਡੀ ਪੂਰੀ ਆ ਬਾਡੀ ਬਣਤਰ। ਲਓ ਜੀ, ਖਰੀਦਦਾਰੀ ਕਰ ਲਿਓ। ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।